ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ ਤੇ ਅੱਜ ਹੈਗਾ ਜੀ ਮੰਡੇ, ਅੱਜ ਮੇਰੀ ਛੁੱਟੀ ਆ, ਮੈਂ ਲਈ ਸੀ ਛੁੱਟੀ। ਤੇ ਅੱਜ ਹੈਗੀ ਆ Janmashtami। Janmashtami ਦੀਆਂ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਅੱਜ ਇੱਕ ਤਾਂ ਅਸੀਂ ਜਾਣਾ ਗਿਆਰਾਂ ਕੁ ਵਜੇ ਬੈਂਕ ਜਾਣਾ ਵਾ, ਤੇ ਉੱਥੇ ਸਾਡੀ ਅੱਜ ਦੀ ਅਪੁਆਇੰਟਮੈਂਟ ਸੀਗੀ। ਤੇ ਉਹ ਮੈਂ ਹੁਣ ਬੈਠੀ ਹਾਂ ਤਿਆਰ ਹੋ ਕੇ, ਮੈਂ ਚਾਹ ਪੀਣ ਲੱਗੀ ਸੀ। ਮੈਂ ਕਿਹਾ ਚਲੋ ਉਦੋਂ ਉਹਨਾਂ ਟਾਈਮ ਤੱਕ ਇਹ ਆ ਜਾਣਗੇ ਤੇ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਇੱਕ ਆਪਾਂ ਜਾਣਾ ਸ਼ਾਮ ਨੂੰ ਅੱਜ ਮੰਦਰ ਜਾਣਾ ਵਾ, ਮੰਦਰ ਜਾ ਕੇ ਆਉਣਾ। ਇੱਥੇ ਆਪਣੇ ਨਾਲ ਹੀ ਆ, ਹੈਗੀ ਆ ਡੇਢ, ਨਾਲ ਵੀ ਨਹੀਂ ਗਾ, ਡੇਢ ਕੁ ਘੰਟੇ ਦੀ ਬਾਟ ਆ ਗੱਡੀ 'ਤੇ। ਤੇ ਮੰਦਰ ਬਣਿਆ ਹੋਇਆ ਵਾ। ਮੈਂ ਵੀ ਪਹਿਲੀ ਵਾਰੀ ਜਾਣਾ, ਮੇਰੇ ਫਰੈਂਡਾਂ ਤਾਂ ਬਹੁਤ ਵਾਰੀ ਜਾ ਆਈ ਹਾਂ, ਬਸ ਸਾਡਾ ਟਾਈਮ ਹੀ ਨਹੀਂ ਲੱਗਾ, ਬਣਿਆ ਹੀ ਨਹੀਂ ਗਾ। ਤੇ ਅੱਜ ਮੈਂ ਕਿਹਾ ਚਲੋ ਨਾਲੇ ਮੈਂ ਛੁੱਟੀ ਲੈ ਲੈਂਦੀ ਹਾਂ, ਨਾਲੇ Janmashtami 'ਤੇ ਸਾਰਿਆਂ ਨੇ ਜਾਣਾ ਸੀ, ਮੈਂ ਕਿਹਾ ਚਲੋ ਨਾਲੇ ਮੈਂ ਵੀ ਚਲੀ ਜਾਂਦੀ ਹਾਂ। ਤੇ ਅੱਜ ਉੱਧਰ ਜਾਣਾ ਮੰਦਰ 'ਤੇ। ਤੇ ਹੁਣ ਪਹਿਲਾਂ ਬੈਂਕ ਜਾ ਕੇ ਤੇ ਫਿਰ ਸ਼ਾਮ ਨੂੰ ਉੱਧਰ ਜਾਵਾਂਗੇ। ਇੱਧਰ ਮੈਂ ਉਹਦਾ ਸੂਟ ਪ੍ਰੈਸ ਕਰਕੇ ਰੱਖਤਾ ਤੇ ਇਹ ਮੈਂ ਪਾ ਕੇ ਜਾਣਾ ਵਾ ਅੱਜ ਮੰਦਰ 'ਚ। ਹੁਣ ਮੈਂ ਮੰਗਵਾਇਆ ਸੀ ਜਿਹੜਾ ਇੰਡੀਆ ਤੋਂ ਆ, ਕੋਟਨ ਦੇ ਮੰਗਵਾਏ ਸੀ। ਵੈਸੇ ਹਜੇ ਤਾਂ ਇੱਥੇ ਗਰਮੀ ਹੋਈ ਆ, ਮੌਸਮ ਦਾ ਫਰਕ ਨਹੀਂ ਪਿਆ ਗਾ। ਤੇ ਦੁਪੱਟਾ ਇਹਦੇ ਨਾਲ ਦਾ ਇਹ ਮੈਂ ਪਹਿਲੀ ਵਾਰ ਹੀ ਪਾਉਣਾ ਵਾ, ਕਿਉਂਕਿ ਜਦੋਂ ਦਾ ਮੰਗਵਾਇਆ ਤੇ ਪਾਇਆ ਨਹੀਂ ਗਾ। ਅੱਜ ਮੈਂ ਕਿਹਾ ਚਲੋ ਮੰਦਰ 'ਚ ਪਾ ਜਾਂਦੀ ਹਾਂ ਇਹ। ਪਰਚੀ ਕਿੱਥੇ ਉੱਥੇ ਜਾ ਕੇ ਪਾਉਣੀ ਪੈਣੀ ਆ?
ਹਾਂਜੀ, ਹੁਣ ਅਸੀਂ ਬੈਂਕ 'ਚੋਂ ਆ ਕੇ ਫਿਰ ਘਰੇ ਆਏ ਸੀਗੇ ਤੇ ਮੈਂ
ਪਈ ਤੂੰ ਟੂੰ ਟੂੰ ਲਾਈ ਹੈ।
ਆ ਲਾ ਲਓ ਨਾ ਤਾਂ ਕਰਕੇ।
ਤਿਆਰ ਹੋ ਕੇ ਮੈਂ ਸੂਟ ਪਾਉਣਾ ਸੀਗਾ ਤੇ ਹੁਣ ਅਸੀਂ ਫਿਰ ਚੱਲੇ ਹਾਂ, ਮੈਨੂੰ ਚੜਾਉਣ ਚੱਲੇ ਹਾਂ, ਕਿਉਂਕਿ ਮੈਂ ਬੱਸ 'ਤੇ ਜਾਣਾ ਸੀਗਾ, ਫਿਰ ਇਹਨਾਂ ਨੇ ਤਾਂ ਫਿਰ ਕੰਮ 'ਤੇ ਜਾਣਾ ਸੀ। ਹੁਣ ਮੈਂ ਬੱਸ 'ਚ ਬਹਿ ਗਈ ਸੀਗੀ। ਬੱਸ ਦੋ ਕੁ ਵਜੇ ਨੂੰ ਤੁਰਨੀ ਸੀ, ਇੱਕ ਪਚਵੰਜਾ 'ਤੇ। ਤੇ ਮੈਂ ਕਿਹਾ ਚਲੋ ਘੰਟੇ ਦੀ ਵਾਟ ਸੀ ਬੱਸ 'ਤੇ, ਉਹ ਤਾਂ ਵੀਹਾਂ ਕੁ ਮਿੰਟਾਂ ਦੀ ਆ, ਤੇ ਪਰ ਬੱਸ ਫਿਰ ਵਿੱਚ ਪਿੰਡਾਂ ਵਿੱਚ ਦੀ, ਸ਼ਹਿਰਾਂ ਵਿੱਚ ਦੀ ਹੋ ਕੇ ਜਾਂਦੀ ਆ, ਘੰਟਾ ਕੁ ਲੱਗ ਜਾਂਦਾ ਜਾਣ ਨੂੰ। ਹੁਣ ਇਹ ਮੈਨੂੰ ਚੜਾਉਣ ਆਏ ਸੀ, ਬੱਸ ਤੁਰ ਪਈ ਸੀ। ਇੱਦਾਂ ਬੱਸ ਵਿੱਚ ਦੀ ਪਿੰਡਾਂ ਪਿੰਡਾਂ ਦੇ ਵਿੱਚ ਦੀ ਹੋ ਕੇ ਫਿਰ ਜਾਂਦੀ।
ਆਹ ਘਰ ਆ ਜਿਹੜੇ ਨਾਲ ਪਿੰਡ ਲੱਗਦੇ ਉੱਥੋਂ ਦੇ ਘਰ ਆ, ਮਾਰਕੀਟ ਆ ਉਹ। ਤੇ ਹੁਣ ਮੈਂ ਇੱਥੇ ਪਹੁੰਚ ਗਈ ਸੀਗੀ। ਮੈਂ ਇੱਥੇ ਖੜ੍ਹ ਗਈ ਸੀ ਬੱਸ ਸਟੈਂਡ 'ਤੇ ਆ ਕੇ, ਅਤੇ ਭਾਅ ਜੀ ਨੇ ਆਉਣਾ ਸੀਗਾ ਮੈਨੂੰ ਲੈਣ।
ਹਾਂਜੀ, ਹੁਣ ਆ ਗਏ ਸੀ ਇੱਧਰ ਮੇਰੇ ਫਰੈਂਡ ਕੇ ਮਮਤਾ ਦੇ ਘਰੇ, ਤੇ ਹੁਣ ਲੱਗੇ ਅਸੀਂ ਚਾਹ ਪੀਣ ਲੱਡੂਆਂ ਨਾਲ। ਤੇ ਚੱਲੀ ਜਾਂਦਾ।
ਉਹ ਪੈਸੇ ਟ੍ਰਾਂਸਫਰ ਕੀਤੇ ਸੀ, ਕਹਿੰਦੇ ਕੁਝ ਲਿਆਉਣਾ, ਮੈਂ ਕਿਹਾ ਲੱਡੂ ਲਿਆ। ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਉਹ ਨਾ
ਅੱਛਾ, ਦੇਖੀ ਆ ਪੇਠਾ, ਨਾਰੀਅਲ ਲੈ ਕੇ ਜਾਣਾ।
ਮੰਮੀ, ਨਾਰੀਅਲ ਹੈਗਾ ਆ, ਲਿਜਾ ਸਕਦੀ ਹਾਂ ਮੈਂ, ਲੈ ਜਾਣੀ
ਇੱਕ ਇੱਕ ਹੈਗਾ, ਇੱਕ ਆ ਵੀ ਪਿਆ ਵਾ, ਦੋ ਲੈ ਜਾਂਦੇ।
ਚੱਲ ਯਾਰ, ਉੱਥੇ ਕੌਣ
ਹਾਂ, ਮੈਂ ਵੀ ਲੈ ਲੈਣੀ। ਮਮਤਾ ਦੇਖੀ ਕਿ ਭਿੰਡੀਆਂ ਕਰੇਲੇ।
ਪੀਲੇ ਮਸਤ ਲੱਗੇ ਆ, ਪਰ ਪੀਲੇ ਹੋ ਗਏ।
ਹੂੰ, ਪੀਲੇ ਤਾਂ ਹੋਏ ਪਏ ਹਨਾ।
ਪੀਲੇ ਨਹੀਂ।
ਮਟਰੀ ਵੇਖ ਲੈ, ਭੁਜੀਆ,
ਤੁਸੀਂ ਉਹ ਕੀ
ਲੱਡੂ ਲੈ ਲਈਏ ਨਾ।
ਘਰ ਲਈ ਲੈ ਕੇ ਆਣਾ ਕੁਛ?
ਮੈਂ ਲੈਣੀ ਆ ਘਰ ਵਾਸਤੇ ਵੀ। ਇੱਕ ਮਿੰਟ। ਹੂੰ, ਲੱਡੂ ਕੱਢਦੀ ਵਿੱਚ।
ਨਹੀਂ, ਉਹ ਨਾ ਵਿੱਚ ਕਿਸੇ ਕਿਸੇ ਨਹੀਂ ਆ। ਆ ਫੜਿਓ ਤੁਸੀਂ, ਘਰ ਲੈ ਲੈਣਾ ਕਿ
ਬਸ ਲੈ ਲੈ, ਘਰ ਵਾਸਤੇ ਵੀ ਮੈਂ ਲੈਣੀ ਆ ਮਠਿਆਈ।
ਜਾਂ ਮੈਂ ਕੱਢ ਦਿੰਦੀ।
ਖੰਡ ਕਿੱਥੇ ਪਈ?
ਆਹ ਪਈ।
ਹਾਂ, ਤੇ ਹੋਰ ਤੇਲ ਇੱਥੇ ਹੈ ਨਹੀਂ ਨਾ ਸਰੋਂ ਦਾ।
ਇੱਕ ਉਹ ਲੈ ਲਓ।
ਸਰੋਂ ਦਾ ਤੇਲ ਚੰਗਾ ਬਹੁਤ ਹੁੰਦਾ ਮੰਦਿਰ 'ਚ।
ਉੱਥੇ ਯਾਰ ਪਤਾ ਨਹੀਂ ਵਰਤਦੇ ਕਿ ਨਹੀਂ ਮੈਨੂੰ ਤਾਂ, ਕਿਉਂਕਿ ਉੱਥੇ ਸਾਰੇ ਇਟਾਲੀਅਨ ਹੁੰਦੇ, ਇੰਡੀਅਨ ਨਹੀਂ।
ਨਹੀਂ, ਉੱਥੇ ਤਾਂ
ਇੱਕ ਉਹ ਲੈ ਲਓ, ਦੁੱਧ ਲੈ ਲਓ ਭਾਵੇਂ।
ਦੁੱਧ ਕਿਹੜਾ ਆ?
ਜਿਹੜਾ ਮਰਜ਼ੀ।
ਦੁੱਧ ਹੀ ਹੈ ਨਾ, ਇੰਟੈਰੋ ਲੈ ਲੈਂਦੇ ਆ।
ਦੋ ਡੱਬੇ ਦੁੱਧ ਲੈ ਲਓ। ਚਲੋ।
ਬਸ ਇੱਕ ਨਾਰੀਅਲ ਲੈ ਲਿਆ ਤੇ
ਫਰੂਟ ਲੈ ਲਓ। ਆਹ ਕੇਲੇ ਲੈ ਲਓ। ਆਹ ਤਾਂ ਮੈਂ ਆਪਣਾ ਅਲੱਗ ਕਰਾ ਲੈਂਦੀ ਹਾਂ।
ਕੋਈ ਨਾ, ਤੇ ਕੋਈ ਕਰਵਾ ਲੈਨੇ ਬਾਅਦ ਚ, ਕਰ ਕਰ ਲਾਂਗੇ ਫਿਰ ਕੀ।
ਨਹੀਂ ਆ, ਨਹੀਂ ਨਹੀਂ, ਪਤਾ ਰਹਿੰਦਾ। ਚਲੋ, ਇਹ ਮੈਂ ਕਿੱਥੇ ਚੜਾਉਣੇ ਆ। ਆਹ ਇੱਦਾਂ ਕਰ ਲਓ ਨਾ, ਆਹ ਕਰ ਲਓ, ਪੰਜ ਕੇਲੇ ਕਰ ਲਓ।
ਤੇ ਹੋਰ ਇੱਕ ਨਾਰੀਅਲ
ਅਸੀਂ ਸਾਰਾ ਘੁੰਮੀਦਾ।
ਉਹੀ ਤੇ
ਤੇਰੇ ਫੋਨ 'ਚ ਵੀਡੀਓ ਬਹੁਤ ਸੋਹਣੀ ਬਣਦੀ।
ਮੰਦਰ ਚੱਲੇ ਜੇ ਫਿਰ।
ਸ਼ੁਰੂ ਹੋਈ ਨਹੀਂ, ਵਾਪਸੀ ਦੇ ਬਣਾ
ਵਾਪਸੀ ਦੇ ਬਣਾ ਲਈ। ਬਸ ਆਪਾਂ ਹੁਣ ਵੜ ਜਾਣਾ ਇਹਨਾਂ ਵਿੱਚ। ਜਿਹੜਾ ਉਹ ਧੂਣੀ ਆ, ਉਹਦੀ ਛੇ ਵਜੇ ਆਰਤੀ ਹੁੰਦੀ ਆ। ਜਿਹੜੀ ਟੈਂਪੀਓ ਦੀ ਆ, ਉਹਦੀ ਸੱਤ ਵਜੇ ਹੋਣੀ ਆ।
ਹਜੇ ਆਪਾਂ ਇੱਥੇ ਹੀ ਆ, ਆਪਾਂ ਕਿਹੜੇ ਚੱਲੇ ਹਾਂ, ਮੈਂ ਤਾਂ ਉਹ ਆਉਂਦੇ ਪਏ ਉੱਧਰੋਂ।
ਆਰਤੀ ਟਾਈਮ ਜ਼ਿਆਦਾ ਆਉਂਦੇ ਹੋਣਗੇ ਮੈਨੂੰ, ਹਨਾ?
ਕਿਉਂਕਿ ਜਿਹੜਾ Janmashtami ਨਾ, ਉਹ ਰਾਤ ਨੂੰ ਹੁੰਦਾ ਵਾ।
ਪਤਾ ਲੱਗ ਜੂ, ਆਪਾਂ ਪੁੱਛਾਂਗੇ ਇਹਨਾਂ ਤੋਂ ਨਾ। ਦੇਖ ਇੱਧਰ ਵੀ।
ਜਿਹੜੇ ਅਰੇਸਾਨੋ ਨਹੀਂ ਹੈਗੇ, ਅਰੇਸਾਨੋ ਉੱਥੇ ਨੌ ਵਜੇ ਪ੍ਰੋਗਰਾਮ ਸ਼ੁਰੂ ਹੋਣਾ।
ਹਾਂ, ਬੈਠੇ ਆ ਕੋਈ ਹਨਾ।
ਹੈਗੇ ਆ ਉੱਥੇ, ਇੱਥੇ ਹੈਗੀ ਆ।
ਹੋਰ
ਆਹ ਤੇ ਹਨੂੰਮਾਨ ਦੀ ਹੈਗੀ, ਤੁਸੀਂ ਪੁੱਛਦੇ ਪਏ ਸੀ ਨਾ।
ਹਾਂ, ਹਨੂੰਮਾਨ ਜੀ।
ਅਗਰਬੱਤੀ ਇਹਦੇ ਵਿੱਚ ਹੀ ਹੈ ਲਿਫਾਫੇ 'ਚ।
ਕੋਈ ਨੀ।
ਭਾਜੀ।
ਸਾਨੂੰ ਆਹ ਅੱਗ ਨਹੀਂ ਲੱਗਦਾ ਲੱਡੂ ਦਾ ਭੋਗ।
ਹੋਰ
ਇਹ ਪ੍ਰੈਸ, ਹਾਂ।
ਮਮਤਾ, ਬਹਿ ਜਾ ਤੂੰ ਵੀ,
ਹੂੰ।
ਬਹਿ ਜਾ ਤੂੰ ਵੀ ਥੱਲੇ।
ਆਲੇ ਦੁਆਲੇ ਵੀ।
ਫਰੂਟ ਬਾਕੀ ਹੋਰ ਵੀ ਚਾੜਨਗੇ।
ਹਾਂ, ਉਹ ਉੱਥੇ ਬਸ ਚਾੜ ਦੇਣਾ ਦੋ ਸ਼ਿਵ ਉੱਥੇ ਰੱਖ ਦੇਣਾ।